ਸਰ ਮੀਟਿੰਗ ਅੱਜ ਕੀਤੀ ਹੈ ਤੁਸੀਂ ਕਿਸ ਤਰੀਕੇ ਨਾਲ ਮੀਟਿੰਗ ਹੋਈ ਕੀ ਹੋ ਰਹੀ ਹੈ ਅੱਜ ਸੀਐਮ ਆਫਿਸ ਦੇ ਵਿੱਚ ਸੈਕਟਰੀਟ ਦੇ ਵਿੱਚ ਸਾਰੇ ਡਿਪਟੀ ਕਮਿਸ਼ਨਰ ਸਾਰੇ ਵਿਭਾਗਾਂ ਦੇ ਸੈਕਟਰੀ ਤੇ ਜਿੰਨੇ ਵੀ ਵੱਡੇ ਵੱਡੇ ਅਫਸਰ ਨੇ ਸਾਰਿਆਂ ਨੂੰ ਬੁਲਾਇਆ ਗਿਆ ਕਿਉਂਕਿ ਇਲੈਕਸ਼ਨ ਕੋਡ 3 ਮਹੀਨਿਆਂ ਤੋਂ ਜ਼ਿਆਦਾ ਹੋ ਗਿਆ ਲੱਗੇ 16 ਮਾਰਚ ਨੂੰ ਇਲੈਕਸ਼ਨ ਕੋਡ ਲੱਗਿਆ ਸੀ ਜਦੋਂ ਦੇਸ਼ ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਡਿclare ਹੋਈ ਸੀ ਫੂ ਅਪ੍ਰੈਲ ਮਈ ਜੂਨ ਤਿੰਨ ਮਹੀਨਿਆਂ ਤੋਂ ਉੱਪਰ ਹੋ ਗਿਆ ਜਦੋਂ ਦਾ ਇਲੈਕਸ਼ਨ ਕੋਡ ਲੱਗਿਆ ਤਾਂ ਉਹਦੇ ਨਾਲ ਸਾਰੇ ਕੰਮ ਰੁਕ ਜਾਂਦੇ ਆ ਵਿਕਾਸ ਦੇ ਸਾਰੇ ਕੰਮ ਰੁਕ ਜਾਂਦੇ ਆ ਸੋ ਅੱਜ ਸਾਰੇ ਡਿਪਟੀ ਕਮਿਸ਼ਨਰ ਨੂੰ ਬੁਲਾਇਆ ਗਿਆ ਕਿ ਜਿੰਨੇ ਵੀ ਪੈਂਡਿੰਗ ਕੰਮ ਸੀ ਜੋ ਕਿ ਆਮ ਆਦਮੀ ਪਾਰਟੀ ਦਾ ਸਾਡੀ ਸਰਕਾਰ ਦਾ ਵਾਅਦਾ ਸੀ ਜਿਦੇ ਚ ਭਾਵੇਂ ਉਹ ਡੋਰ ਟੂ ਡੋਰ ਕਣਕ ਦੀ ਡਿਲੀਵਰੀ ਹੋਵੇ ਭਾਵੇਂ ਉਹ ਨੌਕਰੀਆਂ ਦੇਣ ਦਾ ਸਿਲਸਲਾ ਹੋਵੇ ਭਾਵੇਂ ਉਹ ਸ਼ਹੀਦ ਫੌਜੀ ਜਵਾਨਾਂ ਨੂੰ ਜੋ ਡਿਊਟੀ ਦੌਰਾਨ ਸ਼ਹੀਦ ਹੋਏ ਉਹਨਾਂ ਨੂੰ ਮਾਨ ਸਨਮਾਨ ਉਹਨਾਂ ਦੇ ਆਰਥਿਕ ਸਹਾਇਤਾ ਦਾ ਮਾਮਲਾ ਹੋਵੇ ਸਾਰੇ ਕੰਮ ਜਿਹੜੇ ਨੇ ਉਹ ਜਲਦੀ ਤੋਂ ਜਲਦੀ ਦੁਬਾਰਾ ਸ਼ੁਰੂ ਕਰਕੇ ਤੇ ਉਹਨਾਂ ਨੂੰ ਨੇਪਰੇ ਚਾੜਨ ਲਈ ਸਖਤ ਹੁਕਮ ਦਿੱਤੇ ਗਏ ਨੇ ਸਖਤ ਅਦਾਇਤਾ ਦਿੱਤੀਆਂ ਗਈਆਂ ਨੇ ਇੱਕ ਮੈਨੂੰ ਹੋਰ ਬਹੁਤ ਵਧੀਆ ਮੌਕਾ ਇਸ ਕਰਕੇ ਮਿਲ ਗਿਆ ਕਿ ਮੈਂ ਪੂਰੇ 3 ਮਹੀਨੇ ਪੰਜਾਬ ਦੇ ਪਿੰਡਾਂ 'ਚ ਸੀ ਚਾਹੇ ਉਹ ਰੋਡ ਸ਼ੋਅ ਰਹੀਂ ਚਾਹੇ ਉਹ ਕਿਸੇ ਛੋਟੀ ਮੋਟੀ ਰੈਲੀ ਰਹੀਂ ਜਾਂ ਵਲੰਟੀਅਰਾਂ ਦੀ ਮੀਟਿੰਗਾਂ ਰਹੀਂ ਤਾਂ ਲੋਕਾਂ ਵੱਲੋਂ ਜੋ ਵੀ ਛੋਟੇ-ਛੋਟੇ ਸੁਝਾਅ ਛੋਟੇ-ਛੋਟੇ ਸ਼ਿਕਵੇ ਜਾਂ ਸ਼ਿਕਾਇਤਾਂ ਸੀ ਉਹ ਵੀ ਮੈਂ ਐਡ ਕਰਤੀਆਂ ਕਿਸੇ ਵੀ ਦਫ਼ਤਰ ਦੇ ਵਿੱਚ ਜੋ ਕਿ ਸਾਡਾ ਵਾਅਦਾ ਹੈ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦਿੱਲੀ 'ਚ ਵੀ ਪੰਜਾਬ 'ਚ ਇਹ ਸਾਡਾ ਵਾਅਦਾ ਹੈ ਸਾਡੀ ਗਾਰੰਟੀ ਹੈ ਇਹ ਕਿ ਅਸੀਂ ਤਹਿਸੀਲਾਂ 'ਚ ਅਸੀਂ ਪਟਵਾਰੀ ਦਫ਼ਤਰਾਂ 'ਚ ਅਸੀਂ ਵੀਡੀਓ ਦਫ਼ਤਰਾਂ 'ਚ ਅਸੀਂ ਡੀਸੀ ਦਫ਼ਤਰਾਂ 'ਚ ਲੋਕਾਂ ਦੀ ਖੱਜਲ ਖਵਰੀ ਨਹੀਂ ਹੋਣ ਦੇਵਾਂਗੇ। ਸਖਤ ਅਦੇਤਾਂ ਦਿੱਤੀਆਂ ਗਈਆਂ ਨੇ ਕੋਈ ਖੱਜਲ ਖਵਰੀ ਨਹੀਂ ਹੋਣੀ ਚਾਹੀਦੀ ਉੱਥੇ। ਔਰ ਕ腐ਸ਼ਨ ਕੁਝ-ਕੁਝ ਜਗ੍ਹਾ ਤੋਂ ਸ਼ਿਕਾਇਤਾਂ ਮਿਲੀਆਂ ਨੇ ਕਿ ਥੱਲੇੜੇ ਲੈਵਲ ਤੇ ਕ腐ਸ਼ਨ ਚੱਲ ਰਹੀ ਹੈ। ਤਾਂ ਇਹ ਸਖਤ ਅਦੇਤਾਂ ਦਿੱਤੀਆਂ ਗਈਆਂ ਮੇਰੇ ਵੱਲੋਂ ਵਤੌਰ ਮੁੱਖ ਮੰਤਰੀ ਕਿ ਜੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅਫਸਰ ਕਿਸੇ ਵੀ ਕੰਮ ਦੇ ਪੈਸੇ ਮੰਗਦਾ ਹੈ ਕਮਿਸ਼ਨ ਮੰਗਦਾ ਹੈ ਜਾਂ ਕੋਈ ਗੈਰਕਾਨੂੰਨੀ ਕੰਮ ਕਰਦਾ ਤਾਂ ਉਹਦਾ ਜ਼ਿੰਮੇਵਾਰ ਜਿਹੜਾ ਡੀਸੀ ਨੂੰ ਮੰਨਿਆ ਜਾਊਗਾ ਤੇ ਐਸਐਸਪੀ ਨੂੰ ਮੰਨਿਆ ਜਾਊਗਾ ਤੇ ਉਸ ਅਧਾਰ ਤੇ ਫਿਰ ਕਾਰਵਾਈ ਹੋਊਗੀ ਕਿਉਂਕਿ ਇਸ ਗਮ ਵਾਸਤੇ ਅਸੀਂ ਐਂਟੀ ਕ腐ਸ਼ਨ ਹੈਲਪ ਸੈਂਟਰ ਵੀ ਖੋਲੇ ਹੋਇਆ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਪੁਲਿਸ ਵਾਲੇ ਫੜੇ ਦੋ ਜਿਹੜੇ ਸਰਕਾਰੀ ਨੌਕਰੀ ਪੁਲਿਸ ਦੇ ਵਿੱਚ ਹੀ ਦਰਜਾਚਾਰ ਸਰਕਾਰੀ ਨੌਕਰੀ ਦਿਵਾਉਣ ਦੇ ਬਦਲੇ 25000 ਰੁਪਏ ਇੱਕ ਬੰਦੇ ਤੋਂ ਲੈਂਦੇ ਸੀ 102 ਬੰਦਿਆਂ ਤੋਂ ਪੈਸੇ ਲੈ 26 ਲੱਖ ਰੁਪਏ ਤੋਂ ਵੱਧ ਉਹਨਾਂ ਤੋਂ 26 ਲੱਖ 2926 ਰੁਪਏ ਉਹਨਾਂ ਨੇ ਅਕਾਊਂਟਾਂ ਜਿਹੜੇ ਜਮਾ ਕਰਾਏ ਉਹ ਬਰਾਮਦ ਹੋਏ ਇੱਕ ਵਾਰੀ ਫੇਰ ਮੈਂ ਤੁਹਾਡੇ ਜ਼ਰੀਏ ਪੰਜਾਬ ਦੇ ਸਾਢੇ 3 ਕਰੋੜ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਹੈ ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ 9501200200 9501200200 ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ ਫੋੜਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਸਰਕਾਰੀ ਨੌਕਰੀ 43000 ਨੌਕਰੀਆਂ ਦੇਤੀਆਂ ਹੁਣ ਤੱਕ ਇਹ ਹੋ ਨਹੀਂ ਸਕਦਾ ਕਿ 1 ਰੁਪਿਆ ਵੀ ਰਿਸ਼ਵਤ ਲੈ ਕੇ ਰੱਖਿਆ ਹੋਵੇ ਕੋਈ ਬੰਦਾ ਜਾਂ ਕੋਈ ਸ਼ਿਫਾਰਿਸ਼ ਲੱਗੀ ਹੋਵੇ ਸੋ ਇਸ ਕਰਕੇ ਜੇ ਕੋਈ ਪੰਜਾਬ ਦੇ ਵਿੱਚ ਪੈਸੇ ਮੰਗਦਾ ਤਾਂ ਕਿਰਪਾ ਕਰਕੇ ਇਹਦੇ ਸਾਡਾ ਸਹਿਯੋਗ ਦਿਓ ਕਿ ਇਦਾਂ ਹੋ ਨਹੀਂ ਸਕਦਾ ਕਿਉਂਕਿ ਇਹ ਸਾਡਾ ਸਾਡੀ ਗਰੰਟੀ ਹੈ ਰਿਸ਼ਵਤ ਨੂੰ ਖਤਮ ਕਰਨਾ ਤੇ ਲੋਕਾਂ ਨੂੰ ਰੋਜ਼ਗਾਰ ਦੇਣਾ ਆਨਲਾਈਨ ਦੇ ਨਾਲ ਬਹੁਤ ਸਾਰੀਆਂ ਹੋਰ ਸਰਕਾਰੀ ਨੌਕਰੀਆਂ ਮਿਲਣ ਗਿਆ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਮੁੰਡੇ ਕੁੜੀਆਂ ਨੂੰ ਵੀ ਕਹਿਣਾ ਕਿ ਪੜੋ ਪੇਪਰ ਦਿਓ ਮੈਰਿਟ ਚ ਆਓ ਵੱਡੀਆਂ ਵੱਡੀਆਂ ਕੁਰਸੀਆਂ ਵੱਡੇ ਵੱਡੇ ਉਹਦੇ ਜਿਹੜੇ ਨੇ ਉਹ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਦੋ ਗੱਲਾਂ ਜਿਵੇਂ ਹੋਰ ਜੋ ਐਡ ਕੀਤੀਆਂ ਨੇ ਜਿਹੜੀਆਂ ਅਸੀਂ ਹੁਣ ਕਿਉਂਕਿ ਹਰ ਰੋਜ਼ ਸਿੱਖਣ ਦਾ ਮੌਕਾ ਮਿਲਦਾ ਹੈ ਲੋਕਾਂ ਜਾ ਕੇ ਆਏ ਵੀ ਲੋਕਾਂ ਚ ਹੀ ਆ ਰਹੇ ਨੇ ਵੀ ਲੋਕਾਂ ਚ ਹੀ ਆ ਤਾਂ ਕਈ ਵਾਰੀ ਕੋਈ ਪ੍ਰੋਟੋਕਾਲ ਲੈਵਲ ਤੇ ਭਾਵੇਂ ਕੋਈ ਇਸ ਤਰ੍ਹਾਂ ਹੋ ਜੇ ਨਹੀਂ ਤਾਂ ਮੈਂ ਕਿਸੇ ਨਾ ਕਿਸੇ ਲੈਵਲ ਤੇ ਲੋਕਾਂ ਨੂੰ ਇੰਪੈਚ ਰਹਿ ਨਹੀਂ ਆ ਚਾਹੇ 11 ਦੋਸਤਾਂ ਥਰੂ ਆਉਮਾ ਚਾਹੇ ਪਰਿਵਾਰ ਦੇ ਥਰੂ ਹੋਈਏ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲੇ ਜਾਊਗਾ ਹਰ ਜ਼ਿਲ੍ਹੇ ਚ ਡੀਸੀ ਦਫ਼ਤਰ ਦੇ ਵਿੱਚ ਇੱਕ ਸੀਐਮ ਵਿੰਡੋ ਚਾਹੇ ਮੁੱਖ ਮੰਤਰੀ ਸਹਾਇਤਾ ਕੇਂਦਰ ਕਹਿੰ ਲੋ ਇਹਨੂੰ ਉਹ ਖੋਲਿਆ ਜਾਊਗਾ ਉੱਥੇ ਅਫਸਰ ਬੈਠਣਗੇ ਉਥੇ ਐਮਐਲਏ ਸਹਿਬਾਨ ਵੀ ਜਦੋਂ ਮਰਜ਼ੀ ਕੰਮ ਲੈ ਕੇ ਆ ਸਕਦੇ ਨੇ ਸਾਰੇ ਉਥੇ ਕੋਈ ਵਲੰਟੀਅਰ ਸਾਡੀ ਪਾਰਟੀ ਦਾ ਕੰਮ ਲੈ ਕੇ ਆ ਸਕਦਾ ਉਥੇ ਤੇ ਉਹ ਜਿੰਨਾ ਵੀ ਉਥੇ ਜੇ ਤਾਂ ਉਹ ਕੰਮ ਜ਼ਿਲ੍ਹਾ ਲੈਵਲ ਦਾ ਹੀ ਹੈ ਤਾਂ ਤਾਂ ਉਹ ਇਮੀਡੀਏਟਲੀ ਉਸੇ ਵੇਲੇ ਉਸ ਕੰਮ ਨੂੰ ਡੀਸੀ ਜਾਂ ਜਿਹੜੇ ਵੀ ਅਫਸਰ ਨਾਲ ਸੰਬੰਧਿਤ ਹੈ ਉਥੇ ਟਰਾਂਸਫਰ ਕਰ ਦਿੱਤਾ ਜਾਊਗਾ ਵੀ ਤੂੰ ਉਥੇ ਚਲਾ ਜਾ ਭਾਈ ਤੇਰਾ ਕੰਮ ਇੱਥੇ ਹੀ ਹੋ ਜਾਊਗਾ ਜੇ ਉਹ ਮਿਨਿਸਟਰੀ ਲੈਵਲ ਦਾ ਕੰਮ ਹੈ ਤਾਂ ਸ਼ਾਮ ਤੱਕ ਮੇਰੇ ਕੋਲੇ ਸਾਰਾ ਕੁਝ ਹਰੇਕ ਜ਼ਿਲ੍ਹੇ ਤੋਂ ਉਹ ਸਕੈਨ ਹੋ ਕੇ ਆਊਗਾ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਜਾਂ ਡੈਸ਼ਬੋਰਡ ਮੁੱਖ ਮੰਤਰੀ ਡੈਸ਼ਬੋਰਡ ਬਣਾਇਆ ਜਾ ਰਿਹਾ ਹੈ ਜਿਹਦੇ ਜੋ ਕੰਮ ਸ਼ਾਮ ਤੱਕ ਇੱਥੇ ਆ ਜਾਣਗੇ ਸਬੰਧਤ ਡਿਪਾਰਟਮੈਂਟ ਨੂੰ ਭੇਜ ਦਿੱਤੇ ਜਾਣਗੇ ਉਸ ਤੋਂ ਬਾਅਦ ਉਸ ਬੰਦੇ ਨੂੰ ਫੋਨ ਕੀਤਾ ਜਾਊਗਾ ਅਗਲੇ ਦਿਨ ਜਾਂ ਉਸੇ ਦਿਨ ਕਿ ਤੁਹਾਡਾ ਜਿਹੜਾ ਕੰਮ ਸੀਗਾ ਤੁਸੀਂ ਫਲਾਨੇ ਜ਼ਿਲ੍ਹੇ ਚ ਕੱਲ ਗਏ ਸੀ ਦਫ਼ਤਰ ਚ ਉੱਥੇ ਮੁੱਖ ਮੰਤਰੀ ਸਹਾਇਤਾ ਕੇਂਦਰ ਚ ਤੇ ਉਹ ਜਿਹੜਾ ਕੰਮ ਹੈ ਉਹ ਸਬੰਧਤ ਵਿਭਾਗ ਨੂੰ ਭੇਜ ਦਿੱਤਾ ਔਰ ਇੱਕ ਜਾਂ ਦੋ ਦਿਨਾਂ ਚੱਕਮ ਹੋ ਜਾਊਗਾ ਜੇ ਕੋਈ ਕਾਗਜ਼ ਪੱਤਰੀ ਦੀ ਲੋੜ ਹੋਈ ਤੋਨੂੰ ਦੁਬਾਰਾ ਕਾਲ ਕਰ ਲਾਂਗੇ ਮਤਲਬ ਹਫ਼ਤੇ 10 ਦਿਨ ਦੇ ਵਿੱਚ ਵਿੱਚ ਉਹ ਕੰਮ ਹੋਣਾ ਚਾਹੀਦਾ ਕਾਗਜ਼ ਚਾਹੀਦੇ ਤਾਂ ਵੀ ਜੇ ਕਾਗਜ਼ ਪੂਰੇ ਨੇ ਤਾਂ ਵੀ ਨਹੀਂ ਪੂਰੇ ਤਾਂ ਵੀ ਉਹ ਉਸ ਬੰਦੇ ਨੂੰ ਇੱਕ ਰਿਸਪਾਂਸ ਮਿਲਣਾ ਚਾਹੀਦਾ ਨੰਬਰ 1 ਤੇ ਹੋ ਗਿਆ ਮੁੱਖ ਮੰਤਰੀ ਸਹਾਇਤਾ ਕੇਂਦਰ ਨੰਬਰ 2 ਤੇ ਹੋ ਗਿਆ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਮਹੀਨੇ ਦਾ ਪੂਰਾ ਰੋਸਟਰ ਜਾਰੀ ਕਰ ਦਿੱਤਾ ਜਾਊਗਾ ਹਫ਼ਤੇ 'ਚ ਦੋ ਦਿਨ ਫਰਜ਼ ਕਰ ਲੋ ਸੋਮਵਾਰ ਤੇ ਵੀਰਵਾਰ ਕਿਸੇ ਜ਼ਿਲ੍ਹੇ 'ਚ ਮੰਗਲਵਾਰ ਤੇ ਸ਼ੁੱਕਰਵਾਰ ਕਿਸੇ ਜ਼ਿਲ੍ਹੇ 'ਚ ਬੁੱਧਵਾਰ ਤੇ ਸੋਮਵਾਰ ਕਿ ਇੰਨਾ ਪਿੰਡਾਂ ਦੇ ਵਿੱਚ ਇੱਕ ਇੱਕ ਦਿਨ 'ਚ 4 ਜਾਂ 5 ਪਿੰਡਾਂ ਦੇ ਰੇਡੀਅਸ 'ਚ ਵੱਡੇ ਪਿੰਡ 'ਚ ਸਪੀਕਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਵੈਸੇ ਵੀ ਅਨਾਊਂਸਮੈਂਟ ਕਰਾਈ ਜਾਊਗੀ ਇੰਨਾ ਪਿੰਡਾਂ ਦੇ ਵਿੱਚ ਜਿੰਨੇ ਵੀ ਕੋਈ ਕੰਮ ਨੇ ਰਿਸਟਰੀਆਂ ਨੇ ਆਧਾਰ ਕਾਰਡ ਨੇ ਜਾਤੀ ਪ੍ਰਮਾਣ ਪੱਤਰ ਹੈ ਜਾਂ ਜਿਹਦੇ ਵਾਸਤੇ ਉਹਨਾਂ ਨੂੰ ਕੰਮ ਜਾਣਾ ਪੈਂਦਾ ਹੈ ਇਸ ਪਿੰਡ ਦੇ ਵਿੱਚ 11 ਵਜੇ ਤੋਂ ਲੈ ਕੇ 2 ਵਜੇ ਤੱਕ 11 ਵਜੇ ਤੋਂ ਲੈ ਕੇ 3 ਵਜੇ ਤੱਕ ਡੀਸੀ ਦਫਤਰ ਤੋਂ ਸਾਰੇ ਅਧਿਕਾਰੀ ਜਿਹੜੇ ਨੇ ਉਹ ਪਿੰਡ ਦੀ ਫਲਾਨੀ ਸੱਤ ਦੇ ਵਿੱਚ ਬੈਠਣਗੇ ਆ ਕੇ ਆਪਣਾ ਕੰਮ ਕਰਵਾਓ ਤੇ ਉਹਦੀ ਸਾਰੀ ਜਿਹੜੀ ਵੀਡੀਓ ਹੈ ਉਹ ਮੁੱਖ ਮੰਤਰੀ ਡੈਸ਼ ਬੋਰਡ ਤੇ ਆਊਗੀ ਤੋਂ ਫਿਰ ਜਿਹੜਾ ਡੈਸ਼ਬੋਰਡ ਹੈ ਮੁੱਖ ਮੰਤਰੀ ਦਾ ਇਹ ਬੜੀ ਯੂਨੀਕ ਗੱਲ ਹੈ ਇਹ ਪਹਿਲਾਂ ਕਿਸੇ ਸਟੇਟ ਚ ਹੋਇਆ ਨਹੀਂ ਇਦਾਂ ਅਸੀਂ ਉਹਦੇ ਹੁਣ ਕਿਉਂਕਿ ਕੋਰ ਲੱਗਣ ਕਰਕੇ ਰੁਕਿਆ ਹੋਇਆ ਸੀ ਹੁਣ ਅਸੀਂ ਉੱਚ ਅੱਗੇ ਹੁਣ ਵਧ ਰਹੇ ਹਾਂ ਤਾਂ AI ਦਾ ਇਸਤੇਮਾਲ ਕਰਕੇ ਮੈਂ ਗੱਡੀ ਦੇ ਵਿੱਚ ਜੰਨਾ ਤਾਂ ਮੈਂ ਗੱਡੀ ਜਾਂਦਾ ਜਾਂਦਾ ਆਪਣੇ ਆਈਪੈਡ ਤੇ ਇਹ ਦੇਖ ਸਕੂਗਾ ਕਿ ਕਿਹੜੀ ਤਹਿਸੀਲ ਦੇ ਵਿੱਚ ਹੁਣ ਤੱਕ ਕਿੰਨੀਆਂ ਰਿਸ਼ਤੀਆਂ ਹੋ ਗਈਆਂ ਤਹਿਸੀਲਦਾਰ ਬੈਠਾ ਹੈ ਜਾਂ ਨਹੀਂ ਬੈਠਾ ਜੇ ਉਹਨੇ 9:30 ਵਜੇ ਤੋਂ 10:30 ਵਜੇ ਤੱਕ ਤਾਂ ਪੰਜ ਰਿਸਟਰੀ ਕਰਤੀਆਂ ਪਰ 12 ਵਜੇ ਤੱਕ ਇੱਕ ਵੀ ਨਹੀਂ ਕੀਤੀ ਉਸ ਤੋਂ ਬਾਅਦ ਮੈਂ ਪਤਾ ਕਰ ਸਕਦਾ ਇਮੀਡੀਏਟਲੀ ਕਿ ਤਹਿਸੀਲਦਾਰ ਉੱਥੇ ਮੌਜੂਦ ਨਹੀਂ ਹੈਗਾ ਜਾਂ ਰਿਸਟਰੀ ਕਰਾਉਣ ਵਾਲੀ ਹੈ ਨਹੀਂ ਕੋਈ ਯਾਨੀ ਕਿ ਮੇਰੀ ਜਿਹੜੀ ਬਾਜ਼ ਅੱਖ ਹੈ ਉਹ ਸਾਰੇ ਦਫ਼ਤਰਾਂ ਤੇ ਰਹੂਗੀ ਤਾਂ ਕਿ ਮੇਰੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਉਹ ਕਿਸੇ ਕਿਸੇ ਵੀ ਤਰ੍ਹਾਂ ਦੀ ਖੱਜਲ ਖਵਾਰੀ ਤੋਂ ਬਚ ਸਕਣ ਨੰਬਰ 3 ਦਫਤਰ ਜਾਨੇ ਆਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਜਾ ਕੇ ਡੀਸੀ ਦਫਤਰ ਦੇ ਮੂਰੇ ਜਿਹੜੀਆਂ ਕੁਰਸੀਆਂ ਲੱਗੀਆਂ ਉੱਥੇ ਜਾ ਕੇ ਬਹਿ ਜਾਨੇ ਆਂ ਘੰਟੇ ਡੇਢ ਘੰਟੇ ਬਾਅਦ ਵਾਰੀ ਆਉਂਦੀ ਹੈ ਜਦੋਂ ਵਾਰੀ ਆਉਂਦੀ ਹੈ ਡੀਸ ਸਾਹਿਬ ਕਹਿੰਦਾ ਤੇਰਾ ਕੰਮ ਤਾਂ ਇੱਥੇ ਹੀ ਨਹੀਂ ਇੱਥੇ ਉਹ ਤਾਂ 2 ਨੰਬਰ ਫਲੋਰ ਤੇ 12 ਨੰਬਰ ਕਮਰੇ ਚ ਹੋਊਗਾ ਤੇਰਾ ਕੰਮ ਇਹ ਪਹਿਲਾਂ ਹੀ ਕਿਉਂ ਨਹੀਂ ਦੱਸਿਆ ਜਾਂਦਾ ਉਸ ਬੰਦੇ ਨੂੰ ਤਾਂ ਇੱਕ ਸਵਾਗਤ ਅਤੇ ਸਹਾਇਤਾ ਕੇਂਦਰ ਜਾਣਸਾਰ ਜਿਹੜਾ ਉਹ ਉਹ ਮਿਲੂਗਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਚ ਕਿ ਜਿਵੇਂ ਆਪਾਂ 에어ਪੋਰਟ ਤੇ ਜਾਣੇ ਆਪਾਂ ਟਿਕਟ ਫੜਾ ਦਿੰਨੇ ਆ ਇਨਫੋਰਮੇਸ਼ਨ ਸੈਂਟਰ ਤੇ ਉਹ ਕਹਿੰਦੇ ਨੇ 34 ਨੰਬਰ ਤੇ ਤੁਹਾਡਾ ਜੀ ਚੈੱਕ ਇਨ ਚੱਲ ਰਹੀ ਹੈ ਤੁਸੀਂ 34 ਨੰਬਰ ਜਿਹੜਾ ਕਾਊਂਟਰ ਤੇ ਚਲੇ ਜਾ ਬਿਲਕੁਲ ਇਸੇ ਤਰ੍ਹਾਂ ਹੀ ਕੋਈ ਬੰਦਾ ਆਊਗਾ ਕਚਹਿਰੀ ਚ ਜਾਂ ਡੀਸੀ ਦਫਤਰ ਚ ਉਹਨੂੰ ਦੱਸ ਦਿੱਤਾ ਜਾਊਗਾ ਉਸੇ ਵੇਲੇ ਕਿ ਤੇਰਾ ਜਿਹੜਾ ਕੰਮ ਹੈ ਉਹ ਫਸਟ ਫਲੋਰ ਤੇ 14 ਨੰਬਰ ਕਮਰੇ ਚ ਹੋਊਗਾ ਤੇ ਤੂੰ ਉੱਥੇ ਚਲਾ ਜਾ ਤੇ ਕੋਈ ਕੋਈ ਦਿੱਕਤ ਹੋਈ ਤਾਂ ਸਾਨੂੰ ਦੱਸ ਸੋ ਇੱਕ ਨਵੇਂ ਕਿਸਮ ਦਾ ਇੱਕ ਨਵੇਂ ਅਲੱਗ ਲੈਵਲ ਦਾ ਜਿਹੜਾ ਨੈਕਸਟ ਲੈਵਲ ਜਿਹੜਾ ਪ੍ਰਸ਼ਾਸਨ ਅਸੀਂ ਉਹ ਦੇਣਾ ਚਾਹੁੰਦੇ ਆ ਉਹ ਹੁਣ ਅਸੀਂ ਇਹ ਕੱਲ ਤੋਂ ਹੀ ਲਾਗੂ ਕਰਤਾ ਇਹਦੇ ਵਾਸਤੇ ਕੋਈ ਇਹ ਨਹੀਂ ਹੈਗਾ ਕਿ ਉਹ ਜਾਣਗੇ ਜਾਂ ਕੋਈ ਟ੍ਰੇਨਿੰਗ ਹੋਊਗੀ ਕੁਛ ਨਹੀਂ ਸਿੱਧਾ ਕਹਤਾ ਡੀਸੀਆਂ ਨੂੰ ਐਸਐਸਪੀਜ਼ ਨੂੰ ਕੱਲ ਨੂੰ ਬੁਲਾਇਆ ਹੋਇਆ ਪਰ ਉਹਨੂੰ ਦੱਸਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ ਜੇ ਕੋਈ ਖੱਜਲਖੋਰੀ ਹੋਈ ਜੇ ਕੋਈ ਕ腐ਪਸ਼ਨ ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਔਰ ਕਿਸੇ ਵੀ ਕਿਸਮ ਦਾ ਲੋਕਾਂ ਦਾ ਕੰਮ ਇਸ ਤਰ੍ਹਾਂ ਦਾ ਨਾ ਹੋਵੇ ਕੋਈ ਰੇਅਰਸਟ ਆਫ ਰੇਅਰ ਕੇਸ ਹੋਵੇ ਵੀ ਉਹਨੂੰ ਚੰਡੀਗੜ੍ਹ ਆਉਣਾ ਪੈ ਜੇ ਨਹੀਂ ਤਾਂ ਅਸੀਂ ਮਾਲਵਾ ਮਾਝਾ ਦੁਆਬਾ ਉਥੇ ਸਾਰੇ ਡੀਸੀ ਦਫ਼ਤਰਾਂ 'ਚ ਤੇ ਵੈਸੇ ਵੀ ਐਮਐਲਏ ਦੇ ਜਿਹੜੇ ਸਾਰੇ ਦਫ਼ਤਰ ਨੇ ਉਹਨਾਂ ਨੂੰ ਪਾਵਰਫੁੱਲ ਹੋਰ ਪਾਵਰਫੁੱਲ ਕਰਾਂਗੇ ਕਿ ਐਮਐਲਏ 'ਚ ਕੋਲੇ ਜਿਹੜੇ ਲੋਕ ਆਉਂਦੇ ਨੇ ਉਹ ਉਹਨਾਂ ਦੇ ਕੰਮ ਉੱਥੇ ਹੀ ਕਰਾ ਸਕੇ ਜੇ ਚੰਡੀਗੜ੍ਹ ਆਉਣਾ ਵੀ ਪੈ ਰਿਹਾ ਕਿਸੇ ਨਾ ਕਿਸੇ ਕੇਸ 'ਚ ਤਾਂ ਉਹ ਡਿਪਾਰਟਮੈਂਟ ਸੰਬੰਧਿਤ ਡਿਪਾਰਟਮੈਂਟ ਉਹ ਉਸੇ ਦੀ ਨਹੀਂ ਉਹਦਾ ਕੰਮ ਜਿਹੜਾ ਕਰਕੇ ਉਹਨੂੰ ਵਾਪਸ ਕੀਤਾ ਜਾਵੇ ਸੋ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਸੁਧਾਰ ਜਿਹੜੇ ਨੇ ਉਦੇ ਬਾਰੇ ਗੱਲ ਹੋਈ ਹੈ ਬਾਕੀ ਡਰੱਗ ਕੱਲ ਨੂੰ ਪੁਲਿਸ ਬੁਲਾਈ ਹੋਈ ਹੈ ਤੁਸੀਂ ਦੇਖ ਰਹੇ ਹੋਵੋਗੇ ਵੱਡੇ ਪੱਦਰ ਤੇ ਬਦਲੀਆਂ ਕੀਤੀਆਂ ਜਾ ਰਹੀਆਂ ਨੇ 500 ਪੁਲਿਸ ਵਾਲਾ ਕੱਲੇ ਜਲੰਧਰ ਜ਼ਿਲ੍ਹੇ ਚ ਬਦਲੇ ਆ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਪਿਛਲੇ 10-10 ਸਾਲ ਤੋਂ ਉੱਥੇ ਹੀ ਪੈਗੀਆਂ ਤੇ ਉਹਨਾਂ ਤੇ ਪੂਰਾ ਜਿਹੜਾ 2-3 ਮਹੀਨੇ ਚ ਅਸੀਂ ਬਣਾਇਆ ਸਾਡੇ ਕੋਲੇ ਰੋਸਟਰ ਬਣ ਗਿਆ ਸਾਰਾ ਹੋਮਵਰਕ ਹੋ ਗਿਆ ਉਹਦੇ ਮੁਤਾਬਕ ਅਸੀਂ ਹੁਣ ਕੰਮ ਸਰ ਮੌਨਸੂਨ ਨੂੰ ਲੈ ਕੇ ਸਰ ਮੌਨਸੂਨਸ ਆ ਰਹੇ ਨੇ ਹੜ੍ਹਾਂ ਨੂੰ ਲੈ ਕੇ ਕਿਹੋ ਉਹਦੀ ਮੋਨਿਟਰਿੰਗ ਡਾਇਰੈਕਟ ਤੁਸੀਂ ਕਰੋਗੇ ਹਾਂ ਜੀ ਅਫਸਰ ਹੋਣਗੇ ਜੀ ਡਿਸਟ੍ਰਿਕਟ ਲੈਵਲ ਤੇ ਆਈਐਸ ਲੈਵਲ ਤੇ ਨਹੀਂ ਕਿੱਥੇ ਕਹਿੰਦੇ ਤੁਸੀਂ ਡਿਸਟ੍ਰਿਕਟ ਲੈਵਲ ਤੇ ਮੁੱਖ ਡਿਸਟ੍ਰਿਕਟ ਲੈਵਲ ਤੇ ਆਈਐਸ ਤੇ ਪੀਸੀਐਸ ਅਫਸਰ ਹੋਣਗੇ ਜੀ ਐਮਐਲਏ ਸਾਹਿਬਾਨ ਉੱਥੇ ਜੋ ਜਾਣਗੇ ਜੀ ਸਿਵਲ ਮਾਰਸ਼ਲ ਵੀ ਲਾਵਾਂਗੇ ਜਿਹੜੇ ਜਿਹੜੇ ਕਿ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਨਗੇ ਜਿਵੇਂ ਤੁਸੀਂ ਦੇਖਦੇ ਹੋਗੇ ਚੰਡੀਗੜ੍ਹ ਚ ਪੁਲਿਸ ਦੇ ਨਾਲ ਨਾਲ ਇੱਕ ਸਿਵਲ ਮਾਰਸ਼ਲ ਵੀ ਖੜਦੇ ਨਾਲ ਸੋ ਇਸ ਤਾਕਿ ਉਹ ਅਫਸਰਾਂ ਤੇ ਵੀ ਚੈੱਕ ਰਵੇ ਤੇ ਉਸੇ ਵੇਲੇ ਡਿਪਟੀ ਕਮ ਉਸੇ ਵੇਲੇ ਉਹ ਬੈਠੇ ਨੇ ਤਾਂ ਡਿਪਟੀ ਕਮਿਸ਼ਨਰ ਤੇ ਵੀ ਇਹ ਇਹ ਜਿੰਮੇਵਾਰੀ ਬਣੂਗੀ ਕਿ ਤੂੰ ਇਹਨਾਂ ਨੂੰ ਵੀ ਕੰਮ ਤੋਂ ਨਹੀਂ ਰੋਕਣਾ ਕਿ ਤੇ ਨਾਲ ਇਹ ਵੀ ਆਪ ਵੀ ਉੱਥੇ ਬਹਿਣਾ ਇਹ ਨਾ ਹੋਵੇ ਕਿ ਆਪ ਪਿਛਲੇ ਦਰਵਾਜ਼ੇ ਥਾਈ ਲੰਘ ਜਿਵੇਂ ਤੁਸੀਂ ਐਸਐਸਪੀ ਤੇ ਡੀਸੀ ਦਾ ਕਿਹਾ ਵੀ ਜਿਵੇਂ ਵਾਰੀ ਫਿਕਸ ਹੋਊਗੀ ਤਾਂ ਫੋਰਮੂਲਾ ਕੀ ਰਹੂ ਕਿਉਂਕਿ ਹੁਣ ਤੱਕ ਤਾਂ ਕਈ ਵਾਰੀ ਇਹ ਕਹਿਤਾ ਦਿੱਤੀ ਕਈਆਂ ਪਰ ਹਜੇ ਤੱਕ ਕਿਸੇ ਨਹੀਂ ਨਹੀਂ ਅਸੀਂ ਹੁਣ ਬਣਾਇਆ ਅਸਲ ਚ ਅਸਲ ਚ ਬਹੁਤ ਬਹੁਤ ਲੋਕਲ ਲੈਵਲ ਤੇ ਕੋਮਬਰ ਕੀਤਾ ਉਹਨੂੰ ਅਸੀਂ ਲਾਗੂ ਕਰ ਰਹੇ ਹਾਂ ਕਿਉਂਕਿ 3 ਮਹੀਨੇ ਲੰਬਾ ਤਾਂ ਇਲੈਕਸ਼ਨ ਕੋਡ ਹੀ ਹੋ ਗਿਆ ਕੀ ਕਰੀਏ ਹੁਣ ਸੋ ਹੁਣ ਅਸੀਂ ਇਮੀਡੀਏਟਲੀ ਤਾਈਓ ਇਮੀਡੀਏਟਲੀ ਸਾਰੇ ਅਫਸਰ ਬੁਲਾਏ ਨੇ ਤੇ ਕੋਈ ਅਫਸਰਾਂ ਨੂੰ ਵੀ ਕਹਿ ਕੋਈ ਤੁਹਾਨੂੰ ਬੰਦਾ ਇਹ ਕਹਿ ਰਿਹਾ ਕੋਈ ਇਲੀਗਲ ਕੰਮ ਕਰਨ ਨੂੰ ਜਾਂ ਕੋਈ ਤੁਹਾਨੂੰ ਇਹ ਕਹਿ ਰਿਹਾ ਆ ਕੰਮ ਕਰਕੇ ਦੇਣਾ ਜਾਂ ਕੋਈ ਮੈਂ ਤਹਾਂ ਤੋਂ ਬੋਲਦਾ ਜਾਂ ਮੈਂ ਫਲਾਣੇ ਥਾਂ ਤੋਂ ਬੋਲਦਾ ਉਹ ਚੀ ਚੱਲੂਗਾ ਜੀ ਸੋ ਇਸ ਕਰਕੇ ਤੁਹਾਡਾ ਕੀ ਸਵਾਲ ਸੀ ਜੀ ਸਰ ਮੇਰਾ ਖੜਾ ਨੂੰ ਲੈ ਕੇ ਸਵਾਸਿਕਾ ਗ੍ਰੀਨ ਮੌਨਸੂਨ ਆ ਸਾਰੀ ਜਿਹੜੀ ਜਿੱਦ ਕੋ ਝੋਨੇ ਦਾ ਸੀਜ਼ਨ ਚੱਲ ਪਿਆ ਪਹਿਲੀ ਵਾਰ ਹੋਇਆ ਕਿ ਜਿਹੜਾ 60 60 ਤੋਂ 70% ਦੇ ਨੇੜੇ ਜਿਹੜੇ ਪਾਣੀ ਨੈਰੀ ਜਾ ਰਹੇ ਆ ਤੇ ਕੱਲ ਨੂੰ ਮੈਂ ਜਾ ਰਿਹਾ ਮੈਂ ਕਗਰ ਤੇ ਆਲੇ ਦੁਆਲੇ ਦੇ ਪਿੰਡਾਂ ਚ ਜਾ ਰਿਹਾ ਕੱਲ ਨੂੰ ਮੈਂ ਮਕਰੋੜ ਸਾਹਿਬ ਜਾਊਂਗਾ ਉੱਥੇ ਹੋਤੀਪੁਰ ਕੁਦਨੀ ਹਾਂਡਾ ਮੰਡਵੀ ਚਾਂਦੂ ਥੇੜੀ ਪਿੰਡ ਜਿਹੜੇ ਹੜਾਂ ਚ ਆਮ ਤੌਰ ਤੇ ਕਗਰ ਦੁਆਰਾ ਮਾਰ ਪੈਂਦੀ ਹੈ ਉੱਥੇ ਮੈਂ ਜਾਊਂਗਾ ਮੈਂ ਵਿਜ਼ਿਟ ਕਰਨ ਜਾਊਂਗਾ ਤੇ ਕਿਉਂਕਿ ਹਜੇ ਵੀ ਟਾਈਮ ਹੈਗਾ ਕਿ ਬੋਰੀਆਂ ਭਰ ਕੇ ਰੱਖ ਲੀਆਂ ਗਈਆਂ ਨੇ ਪਹਿਲਾਂ ਹੀ ਪ੍ਰਬੰਧ ਕਰ ਲਏ ਗਏ ਨੇ ਜਿਹੜੇ ਬਾਅਦ ਦੇ ਵਿੱਚ ਕਰਦੇ ਹੁੰਦੇ ਆ ਉਹ ਬੂਹੇ ਆਈ ਜੰਝ ਆਪਣੇ ਪੰਜਾਬੀ ਚ ਸਾਡੇ ਜਨ ਜੰਦ ਦੀ ਬਜਾਏ ਜਨ ਕਹਿੰਦੇ ਬੂਹੇ ਆਈ ਜਨ ਬਿੰਨੂ ਕੁੜੀ ਦੇ ਕਰਨ ਉਹ ਕੰਮ ਨਹੀਂ ਹੋਣਾ ਚਾਹੀਦਾ ਸੋ ਅਸੀਂ ਪਹਿਲੇ ਹੀ ਜਿਹੜਾ ਉਹ ਪੂਰੇ ਪ੍ਰਬੰਧ ਕਰਕੇ ਮਾਝੇ ਚ ਵੀ ਮਾਲਵੇ ਚ ਦੁਆਬੇ ਚ ਉੱਤੇ ਜਾਂਦਾ ਇੱਕ ਚੀਜ਼ ਹੈ ਕਿ ਤੁਸੀਂ ਮੈਸ਼ਨ ਤੁਹਾਡੀ ਮਰਚਾ ਸਹੀ ਹੋਵੇ ਫੇਸ਼ਨ ਤੁਸੀਂ ਲੱਗੇ ਹੋਏ ਹੋ ਪਰ ਕਿਤੇ ਨਾ ਕਿਤੇ ਇਹ ਦੇਖ ਨੂੰ ਮਿਲਦਾ ਹੈ ਕਿ ਤੁਸੀਂ ਆਰਡਰ ਕਰਤੇ ਪਰ ਗਰਾਊਂਡ ਲੈਵਲ ਤੇ ਹੁਣ ਅਸੀਂ ਕਈ ਨਹਿਰਾਂ ਦੇਖੀਆਂ ਸੂਏ ਦੇਖੇ ਉਹ ਖਾਲੀ ਤਾਂ ਤਾਂ ਰੱਖੇ ਗਏ ਸੀ ਕਿ ਸਫਾਈ ਹੋਣੀ ਆ ਪਰ ਲੋਕਲ ਲੈਵਲ ਦੇ ਅਧਿਕਾਰੀ ਉਹਦੇ ਚ ਲੱਫਤ ਨੇ ਕੋਈ ਨਾ ਕੋਈ ਕਿਸੇ ਨਾ ਕਿਸੇ ਪੱਦਰ ਤੇ ਹੋ ਜਾਂਦਾ ਹੋਊਗਾ ਕੋਕੇ ਕੰਪਾਉਂਡ ਕੰਮ ਕਰਨ ਦੀ ਆਦਤ ਪਾਉਣ ਚ ਥੋੜਾ ਟਾਈਮ ਲੱਗੂਗਾ 75 ਸਾਲ ਹੋ ਗਏ ਠੀਕ ਹੈ ਨਾ ਕਈ ਵਾਰੀ ਕਈ ਵਾਰੀ ਇਹੋ ਜਿਹੇ ਵੀ ਨਹਿਰਾਂ ਨੇ ਜਿੰਨੇ ਜਿੰਨੇ ਕਦੇ ਪਾਣੀ ਹੀ ਨਹੀਂ ਆਇਆ ਹੁਣ ਪਾਣੀ ਛੜਦਾ ਟੁੱਟ ਗਈਆਂ ਮਤਲਬ ਉਹ ਉਹਨਾਂ ਦੇ ਜਿਹੜੇ ਕਿਨਾਰੇ ਕੋਲੇ ਹੋਏ ਹੋਏ ਕੋਈ ਗੱਲ ਨਹੀਂ ਤੇ ਟੁੱਟਣਗੇ ਵੀ ਤਾਂ ਹੀ ਜੇ ਪਾਣੀ ਆਊਗਾ ਨਾ ਸੋ ਕਰ ਲਾਂਗੇ ਕਰ ਲਾਂਗੇ ਠੀਕ ਹੈ ਪ੍ਰਬੰਧ ਕਰ ਲਾਂਗੇ ਪਰ ਕੁਛ ਨਾ ਕੁਛ ਨਵਾਂ ਹੋ ਰਿਹਾ ਤੇ ਬਾਕੀ ਪ੍ਰਸ਼ਾਸਨਿਕ ਪੱਧਰ ਤੇ ਪੁਲਿਸ ਪੱਧਰ ਤੇ ਲੋਕਾਂ ਦੀ ਕੋਈ ਖੱਜਲ ਖਵਰੀ ਨਹੀਂ ਹੋਊਗੀ ਜੋ ਅਸੀਂ ਵਾਦਾ ਕਰਕੇ ਆਏ ਆ ਕਿ ਸਰਕਾਰ ਤੁਹਾਡੇ ਦੁਆਰ ਜੋ ਮੈਂ ਜਿਸ ਦਿਨ ਰਿਜ਼ਲਟ ਆਇਆ ਸੀ 10 ਮਾਰਚ ਨੂੰ ਜੋ ਮੈਂ ਸੰਗਰੂਰ ਉੱਪਰ ਛਾਤੇ ਕਰਕੇ ਕਿਹਾ ਸੀਗਾ ਕਿ ਹੁਣ ਜਿਹੜੀ ਸਰਕਾਰ ਹੈ ਉਹ ਪਿੰਡਾਂ ਚੋਂ ਕਸਬਿਆਂ ਚੋਂ ਸ਼ਹਿਰਾਂ ਚੱਲੂਗੀ ਉਹ ਅਸੀਂ ਸਾਬਤ ਕਰਨਾ ਹੈ ਪਹਿਲਾਂ ਵੀ ਕਰ ਚੁੱਕੇ ਆਂ ਸੀ ਪਹਿਲਾਂ ਵੀ ਮੈਂ ਪਿੰਡਾਂ ਜਾਂਦਾ ਰਹਿਣਾ ਮੈਂ ਹਸਪਤਾਲ ਜਾਂਦਾ ਰਹਿਣਾ ਔਰ ਮੇਰੇ ਖਿਆਲ ਚ ਜਿੰਨੀ ਵਾਰੀ ਤੁਹਾਨੂੰ ਤੁਹਾਡੇ ਨਾਲ ਮੁਲਾਕਾਤ ਹੋ ਗਈ ਉਨੀ ਵਾਰ ਤਾਂ ਮੇਰੇ ਖਿਆਲ ਚ 15 ਸਾਲ ਚ ਇਹਨਾਂ ਤਿੰਨ ਦੋਨਾਂ ਤਿੰਨ ਦਿਨ ਹੀ ਹੋਈ ਹੋਣੀ ਤੁਸੀਂ ਮੈਨੂੰ ਜਿੱਥੇ ਮਰਜ਼ੀ ਖੜਾ ਲੈਨੇ ਹੋ ਕੋਈ ਯੂਟਿਊਬਰ ਵੀ ਹੋਵੇ ਭਾਵੇਂ ਭਾਵੇਂ ਮੈਂ ਕੋਈ ਚੈਨਲ ਦਾ ਨਾਮ ਨਹੀਂ ਦੇਖਦਾ ਕਿ ਵੱਡਾ ਛੋਟਾ ਮੈਂ ਕੋਈ ਵੀ ਚਾਹੇ ਤੁਸੀਂ ਤੁਹਾਡੇ ਚ ਕੋਈ ਇਨਫੋਰਮੇਸ਼ਨ ਤੁਹਾਡੇ ਕੋਲੋਂ ਵੀ ਬਹੁਤ ਸਾਰੀ ਮਿਲ ਸਕਦੀ ਹੈ ਤੁਹਾਡੇ ਸਵਾਲ ਚੋਂ ਮੈਨੂੰ ਬਹੁਤ ਕੁਝ ਕਈ ਵਾਰੀ ਸਿੱਖਣ ਨੂੰ ਮਿਲ ਸਕਦਾ ਸੋ ਸਾਰਿਆਂ ਨੇ ਇਕੱਠਿਆਂ ਨੇ ਇਹ ਕਰਨਾ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦਾ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਹੈ ਉਹ ਪੂਰਾ ਕਰਨਾ ਇਹ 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 ਕਲੈਕਸ਼ਨ ਅੰਤ ਅੰਤ ਚੜੀ ਆ ਗਈ ਹੈ ਜੀ ਜਲੰਧਰ ਜਿਹਨਾਂ ਤੁਹਾਨੂੰ ਏ 올 ਇੰਡੀਆ ਇਕ ਫੈਡਰੇਸ਼ਨ ਵੱਲੋਂ ਤੁਹਾਨੂੰ ਇੱਕ ਲੈਟਰ ਵੀ ਮਿਲੀ ਹੋਏਗੀ ਬਿਜਲੀ ਬਾਰੇ ਕਿਹਾ ਤੇ ਫਿਰ ਇੱਕ ਵਾਰੀ ਸੰਕੇਤ ਦੇ ਰਿਚਾਏ ਜਾ ਰਹੇ ਨੇ ਪਿਛਲੇ ਸਾਲ ਤੁਸੀਂ ਆਫਿਸਿਸ ਦੇ ਟਾਈਮ ਜਿਹੜੇ ਚੇਂਜ ਕੀਤੇ ਸੀ ਕੁਝ ਅਜਿਹੇ ਆ ਕਦਮ ਇਸ ਸਾਲ ਇਸ ਤਰ੍ਹਾਂ ਦਾ ਹੈ ਕਿਉਂਕਿ ਸਾਰੇ ਜਿਹੜੇ ਅਫਸਰ ਸੀਗੇ ਉਹ ਇਲੈਕਸ਼ਨ ਦੀਆਂ ਡਿਊਟੀਆਂ ਚ ਬਿਜ਼ੀ ਸੀਗੇ ਸੋ ਇਸ ਤਰ੍ਹਾਂ ਦਾ ਹੁਣ ਕੋਈ ਕਿਉਂਕਿ ਹੁਣ ਤਾਂ ਸਾਰਾ ਸੀਜ਼ਨ ਹੀ ਮਤਲਬ 10 ਦਿਨ ਦਾ 10 ਦਿਨ ਦਾ ਪੀਕ ਸੀਜ਼ਨ ਰਹਿ ਗਿਆ ਤੇ 15 ਜੂਨ ਤੋਂ ਇਸ ਵਾਰ ਅਸੀਂ ਤਾਈਆਂ ਇੱਕੋ ਹੀ ਤਰੀਕ ਦਿੱਤੀ ਹੈ ਝੋਨਾ ਲਾਉਣ ਦੀ ਕਿਉਂਕਿ ਬਿਜਲੀ ਸਾਡੇ ਕੋਲੇ ਆਮ ਹੈ ਬਿਜਲੀ ਦੀ ਕੋਈ ਕਮੀ ਨਹੀਂ ਠੀਕ ਹੈ ਨਾ ਹਾਂ ਲੋਕਲ ਫਾਲਟ ਕਿਤੇ ਹੋ ਸਕਦਾ ਹੈ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਇਸ ਕਰਕੇ ਹੋ ਸਕਦਾ ਕਿਤੇ ਕੋਈ ਟਰਾਂਸਫਾਰਮਰ ਜਾਂ ਕੋਈ ਗ੍ਰਿਡ ਦੀ ਕੋਈ ਲੋਕਲ ਫਾਲਟ ਹੋ ਜੇ ਆਦਰਵਾਇਜ਼ ਕੋਈ ਐਦਾਂ ਦੀ ਪ੍ਰੋਬਲਮ ਨਹੀਂ ਹੈ ਨੀਟ ਪ੍ਰੀਖਿਆ ਕੋ लेके ਆਮ ਆਦਮੀ ਪਾਰਟੀ ਪੂਰੇ ਦੇਸ਼ ਵਿੱਚ ਪ੍ਰਦਰਸ਼ਨ ਕਰਿਆ ਲਈ ਪੰਜਾਬ ਵਿੱਚ ਵੀ ਹੋਗਾ ਨੀਟ ਪ੍ਰੀਖਿਆ ਵਿੱਚ ਜਿੰਨੀ ਘਟੜੀ ਹੋਈ ਹੈ ਦੇਖੋ ਇਹਨੂੰ ਦੇਖੋ ਇਸ ਪੇਪਰ ਲੀਕ ਦਾ ਮਤਲਬ ਤੁਸੀਂ ਇੱਕ ਬੱਚੇ ਦਾ ਫਿਊਚਰ ਖਤਮ ਕਰਤਾ ਇੱਕ ਬੱਚਾ ਸਵੇਰੇ 3:30 ਵਜੇ ਦਾ అలਾਰਮ ਲਾ ਕੇ ਪੜਦਾ ਉੱਠ ਕੇ ਤੇ ਰਾਤ ਦੇ 12 12 ਵਜੇ ਤੱਕ ਪੜਦਾ ਹੈ ਤੇ ਉਹਨੂੰ ਇਹ ਹੁੰਦਾ ਮੇਰੀ ਕਿਤਾਬ ਜਿਹੜੀ ਹੈ ਮੇਰੇ ਮੇਰਾ ਫਿਊਚਰ ਬਦਲ ਦੂਗੀ ਮੇਰੇ ਫੈਮਿਲੀ ਦਾ ਫਿਊਚਰ ਬਦਲ ਦੂਗੀ ਅਚਾਨਕ ਤੁਹਾਨੂੰ ਪਤਾ ਲੱਗੇ ਕਿ ਇੱਕ ਬੱਚੇ ਨੂੰ 2 4 ਘੰਟੇ ਪਹਿਲਾਂ ਹੀ ਪੇਪਰ ਦਾ ਪਤਾ ਲੱਗ ਗਿਆ ਤੇ ਉਹਨੇ ਫਿਰ ਉਹ ਪੇਪਰ ਜਿਹੜਾ ਕਰਤਾ ਜਾਂ ਉਹਨੂੰ ਗ੍ਰੇਸ ਮਾਰਕ ਮਿਲ ਗਏ ਇਹ ਤਾਂ ਚੰਗਾ ਨਹੀਂ ਗੱਲ ਦੇਖੋ ਟੈਲੈਂਟ ਦਾ ਜਿਹੜਾ ਟੈਸਟ ਹੈ ਉਹ ਉਹ ਜੇ ਟੈਸਟ ਹੋ ਰਿਹਾ ਤਾਂ ਟੈਸਟ ਜਿਹੜਾ ਉਸ ਤਰ੍ਹਾਂ ਦਾ ਹੋਵੇ ਕਿ ਲੈਵਲ ਫੀਲਡ ਮਿਲਣਾ ਚਾਹੀਦਾ ਹੈ ਪੇਪਰ मतलब मैं गुजरात ਜਿੱਦੋਂ ਜਾਂਦਾ ਸੀ ਉਦੋਂ ਮੈਨੂੰ ਬਹੁਤ ਸ਼ਿਕਾਇਤਾਂ ਹੁੰਦੀਆਂ ਸੀ ਜਦੋਂ ਗੁਜਾ ਆ ਜਾਂਦੇ ਉਹਨੂੰ ਕਹਿੰਦੇ ਆ ਪੇਪਰ ਫੂਟਾ ਔਰ ਬੱਚੇ ਜਿਹੜੇ ਨੇ ਸਾਨੂੰ ਨਾਰੇ ਤਖਤੀਆਂ ਤੇ ਲਿਖ ਕੇ ਦਿਖਾਉਂਦੇ ਹੁੰਦੇ ਸੀ ਪੇਪਰ ਫੂਟਾ ਸੁਪਨਾ ਟੂਟਾ ਮਤਲਬ ਸੁਪਨੇ ਤੋੜਨ ਵਾਲੀ ਗੱਲ ਹੈ ਔਰ ਸਰਕਾਰ ਨੇ ਹੁਣ ਸਰ ਬਿਆਨ ਦੇ ਤਾਂ ਕੋਈ ਪੇਪਰ ਨਹੀਂ ਲਈ ਕੋਈ ਜੀ ਤੇ ਉਹ ਉਹ ਵਿਚਾਰੇ ਫਿਰਦੇ ਆ ਮੈਨੂੰ ਤਾਂ ਇਸ ਗੱਲ ਦੀ ਵੀ ਦੁੱਖ ਹੋਇਆ ਕਿ ਜਿਹੜੇ ਬੱਚਿਆਂ ਤੇ ਜ਼ਿੰਮੇਵਾਰੀ ਦਾ ਜਿਹੜਾ ਅੱਗੇ ਪੜ੍ਹਨਾ ਹੈ ਪੜ ਕੇ ਅਫਸਰ ਬਣਨਾ ਹੈ ਡਾਕਟਰ ਬਣਨਾ ਹੈ ਉਹ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਹਦੀ ਬਜਾਏ ਉਹ ਤਾਂ ਵਿਚਾਰੇ ਵਕੀਲ ਕਰਦੇ ਫਿਰਦੇ ਆ ਉਹ ਤਾਂ ਕਚੇਰੀਆਂ 'ਚ ਫਿਰਦੇ ਧੱਕੇ ਖਾਂਦੇ ਸੋ ਇਹ ਨਹੀਂ ਹੋਣਾ ਚਾਹੀਦਾ ਔਰ ਲੈਵਲ ਫੀਲਡ ਮਿਲਣਾ ਚਾਹੀਦਾ ਇਸ ਕਰਕੇ ਅਸੀਂ ਇਹ ਪੇਪਰ ਲੀਕ ਦਾ ਜਿਹੜਾ ਵਿਰੋਧ ਕਰਦੇ ਪੰਜਾਬ 'ਚ ਹੋਇਆ ਸੀ ਪਹਿਲਾਂ ਇੱਕ ਵਾਰੀ ਨਾਂ ਤਹਿਸੀਲਦਾਰ ਦਾ ਅਸੀਂ ਸਾਰਾ ਪੇਪਰ ਕੈਨਸਲ ਕਰਕੇ ਦੁਬਾਰਾ ਲਿਆ ਉਹੋ ਬੱਚੇ ਜਿਹੜੇ ਅਸਲੀ ਬੱਚੇ ਸੀ ਉਹ ਬੱਚੇ ਫੇਰ ਅੱਗੇ ਆ ਗਏ ਉਹ ਜਿਹੜੇ ਪਹਿਲਾਂ ਫਾਸਟ ਆਏ ਸੀ ਉਹ ਕਿਤੇ ਨੇੜੇ ਡੇੜੇ ਵੀ ਨਹੀਂ 21 ਲੱਖ ਜਿੰਨੇ ਚੋਂ ਹੁੰਦੇ ਫਿਰ ਕੋਠੀ ਲੈ ਲਈ ਕਹਿੰਦੇ ਉੱਥੇ ਦੇਖੋ ਜੀ ਮੈਂ ਹਜੇ ਕੋਈ ਕੋਠੀ ਨਹੀਂ ਲਈ ਪਰ ਹਾਂ ਮੈਂ ਸਰੂਰ ਵੀ ਕਰਾਇਤੇ ਰਹਿਣਾ ਜਲੰਧਰ ਵੀ ਕਰਾਇਤੇ ਕੋਠੀ ਲੈ ਘਰ ਲੈ ਲਾਂਗੇ ਪਰ ਉਹ ਕੱਲੇ ਐ ਨਹੀਂ ਹੈਗਾ ਕਿ 10 ਜੁਲਾਈ ਤੱਕ ਲਵਾਂਗੇ ਫਿਰ ਉਹਨੂੰ ਉੱਧਰਲੇ ਏਰੀਏ ਦਾ ਦਫ਼ਤਰ ਹੀ ਬਣਾ ਲਾਂਗੇ ਜੀ 7 ਦਿਨ ਹਫ਼ਤੇ ਦੇ ਹੁੰਦੇ ਨੇ 2 ਦਿਨ ਜਲੰਧਰ ਲਾਇਆ ਕਰਾਂਗੇ ਤਿੰਨ ਦਿਨ ਜਲੰਧਰ ਲਾਇਆ ਕਰਾਂਗੇ ਚਾਰ ਦਿਨ ਇਸੇ ਕੰਮ ਦੀਆਂ ਜੀ ਹੁਣ ਠੀਕ ਹੈ ਨਾ ਮੈਂ ਤਾਂ ਕੋਈ ਕਿਸੇ ਖੱਡਾਂ ਦਾ ਹਿੱਸਾ ਪਾਉਣਾ ਨਹੀਂ ਕਿਸੇ ਕਿਸੇ ਠੇਕਿਆਂ ਜਿੱਸਾ ਨਹੀਂ ਪਾਉਣਾ ਕਿਤੇ ਹਵੇਲੀਆਂ ਜਿੱਸਾ ਨਹੀਂ ਪਾਉਣਾ ਪਰ ਹਾਂ ਪਾਉਣਾ ਹਿੱਸਾ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ ਜੀ ਪਾਉਣਾ ਔਰ ਜਿੰਨਾਂ ਵੀ ਲੋਕਾਂ ਨੇ ਇਸ ਇਲੈਕਸ਼ਨ ਚ ਜਿੰਨਾ ਪਿਆਰ ਦਿੱਤਾ ਉਹਦੇ ਲਈ ਮੈਂ ਧੰਨਵਾਦ ਮੇਰੇ ਸਿਰ ਮੱਥੇ ਸਾਰਾ ਫਤਵਾ ਕਮੀ ਸਾਡੇ ਵਾਲੇ ਪਾਸੇੋਂ ਭਾਵੇਂ ਕੋਈ ਰਹਿ ਗਈ ਹੋਵੇ ਲੋਕਾਂ ਦੇ ਪਾਸੇ ਕੋਈ ਕਮੀ ਨਹੀਂ ਰਹੀ ਤੇ ਜਦੋਂ ਵੀ ਹਾਂ ਜਿਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਉਸ ਜਗ੍ਹਾ ਤੋਂ ਕਮੀਆਂ ਜਿਹੜੀਆਂ ਸਾਹਮਣੇ ਆਈਆਂ ਜਿਵੇਂ ਅੱਜ ਅਸੀਂ ਮੀਟਿੰਗ ਬੁਲਾਈ ਹੈ ਇਸ ਤਰ੍ਹਾਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਰਹੂਗਾ ਤਾਂ ਕਿ ਜਿਹੜਾ ਜਿਹੜਾ ਜਿਹੜੀਆਂ ਕੋਈ ਕਮੀਆਂ ਰਹੀਆਂ ਉਹ ਸੁਝਾਅ ਜਿਹੜੇ ਆਏ ਨਵੇਂ ਮੇਰੇ ਕੋਲੇ ਲਗਭਗ ਇਦੋਂ ਇਦੋਂ ਵੱਡਾ ਹੋਊਗਾ ਉਹ ਥੱਬਾ ਜਿਹੜਾ ਮੰਗ ਪੱਤਰਾਂ ਦਾ ਜਿਹੜਾ ਮੈਂ ਫੜਿਆ ਜਿਹੜਾ ਮੈਂ ਜਦੋਂ ਰੋਡ ਸ਼ੋਅ ਤੇ ਜਾਂਦਾ ਸੀਗਾ ਤਾਂ ਰਸਤੇ 'ਚ ਲੈ ਕੇ ਖੜ ਜਾਂਦੇ ਸੀ ਮੈਂ ਮੈਂ ਉਹ ਮੰਗ ਪੱਤਰ ਫੜ ਲੈਂਦਾ ਸੀ ਮੈਨੂੰ ਬਹੁਤ ਸਾਰਾ ਸ਼ਾਇਦ ਉਹ ਮੰਗ ਪੱਤਰ ਮੇਰੇ ਤੱਕ ਵੈਸੇ ਨਾ ਪਹੁੰਚਦੇ ਅਧਿਕਾਰੀ ਕਈ ਵਾਰੀ ਆਲੋਚਨਾ ਨੂੰ ਵੀ ਤਾਰੀਫ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ ਪਰ ਮੈਂ ਉਦਾਂ ਦਾ ਨਹੀਂ ਮੈਂ ਸਿੱਧਾ ਹੀ ਕੰਟੈਕਟ ਕਰਦਾ ਹਾਂ ਮਾਸਟਰ ਸਾਹਿਬ ਇੱਕ ਇੱਕ ਨਾ ਮਤਲਬ ਜਿਹੜੀ ਗਰੀ ਗਰੀ ਦੇਣਾ 14 ਮੋਰਾਂ ਲੈ ਕੇ ਬੜਾ ਹੈ ਨਹੀਂ ਦੇਖੋ ਜੀ ਨਸ਼ੇ ਵਿਰੁੱਧ ਤਾਂ ਇੱਕ ਪੂਰਾ ਸਮਾਜਿਕ ਲਹਿਰ ਬਣਾਉਣੀ ਪਊਗੀ ਜੋ ਕਿ ਹੁਣ ਤੁਹਾਨੂੰ ਹੁਣ ਲੱਗ ਕਿ ਅਸੀਂ ਬਹੁਤ ਉਹਨਾਂ ਚਿਰ ਅਸੀਂ ਇਹ ਨਹੀਂ ਆ ਕਿ ਕੱਲਾ ਵੋਟਾਂ ਮੰਗੇ ਅਸੀਂ ਮੈਂ ਨਾਲ ਮੀਟਿੰਗਾਂ ਕਰਦਾ ਸੀ ਅਫਸਰਾਂ ਦੀਆਂ ਕਿ ਇਸ ਇਲਾਕੇ 'ਚੋਂ ਖਬਰਾਂ ਨੇ ਇੱਕ ਪਤਾ ਕਰੋ ਕਿ ਸਿਸ ਲੈਵਲ ਤੇ ਨਸ਼ਾ ਵਿਕ ਰਿਹਾ ਹੈ ਜਿਹੜੇ ਲੋਕਲ ਨੇ ਜਿਹੜਾ ਜਿਹੜੇ ਪਿੰਡ 'ਚ ਨਸ਼ਾ ਵੇਚਣ ਆਉਂਦੇ ਨੇ ਉਹਨਾਂ ਨੂੰ ਲੋਕ ਜਾਣਦੇ ਨੇ ਪਰ ਕਈ ਜਗ੍ਹਾ ਤੇ ਇਹ ਵੀ ਹੈ ਕਿ ਲੋਕ ਫੜਾਉਂਦੇ ਨੇ ਜਿਹੜੇ ਫੜਾਉਂਦੇ ਨੇ ਫੜਾਉਂਦੇ ਨੇ ਉਹ ਬਾਅਦ ਚ ਆਉਂਦੇ ਨੇ ਜਿਹਨੂੰ ਫੜਾ ਕੇ ਆਉਂਦੇ ਨੂੰ ਪਹਿਲਾਂ ਅੱਗੇ ਬੈਠਾ ਹੁੰਦਾ ਸੋ ਇਹੇ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਨੇ ਇਹਨਾਂ ਨੂੰ ਤੋੜ ਕੇ ਨੈਕਸਸ ਇਹ ਦੁਬਾਰਾ ਕਰਨਾ ਪਊਗਾ ਹਾਂ ਨਾਲ ਮੈਡੀਕਲ ਤੇ ਨਾਲ ਜਿਹੜਾ ਮਾਨਸਿਕ ਤੌਰ ਤੇ ਸਾਈਕੀਆਟ੍ਰਿਸਟ ਰੱਖ ਕੇ ਉਹਨਾਂ ਦੀ ਕਾਉਂਸਲਿੰਗ ਕਰਨੀ ਪਊ ਬੱਚਿਆਂ ਦੀ ਜਿਹੜੇ ਜਿਹੜੇ ਡਰੱਗ ਦੇ ਵਿੱਚ ਆ ਗਏ ਉਹਨਾਂ ਨੂੰ ਤਾਂ ਮਰੀਜ਼ ਮੰਨਦਾ ਉਹਨਾਂ ਮੇ ਪੇਸ਼ੈਂਟ ਕਹੂੰਗਾ ਮੈਂ ਉਹਨਾਂ ਨੂੰ ਐਡਿਕਟਡ ਨਹੀਂ ਕਹਿੰਦਾ ਸੋ ਉਹਨਾਂ ਨੂੰ ਵੀ ਠੀਕ ਕਰਾਂਗੇ ਤੇ ਕੋਈ ਅਸੀਂ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਪਾਤਰ ਸਾਹਿਬ ਦਾ ਸ਼ੇਅਰ ਹੈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਚੋਗੀ ਜ਼ਮੀਨ ਰੱਖੀ ਆਪਾਂ ਕਲਮੇ ਲੱਭ ਲਾਂਗੇ ਪੰਜਾਬ ਨੂੰ ਰੰਗ ਲਾ ਬਜਾਉਣ ਦੇ ਬਣਾਉਣ ਦੇ ਪਰ ਆਪਾਂ ਨੂੰ ਫੁੱਲਾਂ ਜੋਗੀ ਜ਼ਮੀਨ ਦੇ ਲਈ ਮਾਨ ਸਾਹਿਬ ਹਰਿਆਲੀ ਹਰਿਆਲੀ ਨੂੰ ਬਚਾਉਣ ਦੇ ਲਈ ਜੇਕਰ ਪੰਚਾਇਤਾਂ ਤੱਕ ਕੋਈ ਅਜਿਹਾ ਅਪਲ ਅਪਰਾਲਾ ਕੀਤਾ ਜਾਵੇ ਕਿ ਪੰਚਾਇਤਾਂ ਜ਼ਮੀਨ ਤੇ ਰੋਕ ਲਗਾ ਦੇ ਜੰਗਲ ਬਣਾ ਦੇ ਨਹੀਂ ਅਸੀਂ ਇਹ ਇਹ ਇਹਦੇ ਤੇ ਵੀ ਇਹਦੇ ਤੇ ਵੀ ਕਰ ਰਹੇ ਇਹਦੇ ਤੇ ਵੀ ਕਰ ਰਹੇ ਆ ਕਿ ਘਟੋ ਘਟ ਜਿੱਥੇ ਇੱਕ ਕਨੈਕਸ਼ਨ ਹੈ ਉਥੇ ਅਪੀਲ ਕਰ ਰਹੇ ਮੈਂ ਕੋਈ ਮੈਂ ਇਹ ਨਹੀਂ ਕਰ ਰਿਹਾ ਉਹ ਆਰਡਰ ਕਰਤਾ ਮੈਂ ਕਿ ਜਿੱਥੇ ਟਿਊਬਲ ਚੱਲਦਾ ਹੈ ਉਥੇ ਘਟੋ ਘਟ ਦੋ ਚਾਰ ਦਰਖਤ ਤਾਂ ਹੋਣ ਨਾ ਆਪਾਂ ਤਾਂ ਇਹ ਸਮਝਣ ਲੱਗੇ ਪਤ ਨਹੀਂ ਦਰਖਤ ਸਾਡੇ ਦੁਸ਼ਮਣ ਨੇ ਸੋ ਅੱਜ ਅੱਜ ਹਾਲਾਤ ਇਹ ਨੇ ਦੁਬਈ ਦਾ ਟੈਂਪਰੇਚਰ 37 ਡਿਗਰੀ ਹੈ ਪੰਜਾਬ ਦਾ ਟੈਂਪਰੇਚਰ 50 ਡਿਗਰੀ ਹੈ ਕਿਉਂਕਿ ਉਹਨਾਂ ਨੇ ਦਰਖਤ ਲਾਏ ਨੇ ਅਸੀਂ ਦਰਖਤਾਂ ਨੂੰ ਅੱਗ ਲਾਈ ਹੈ ਆ ਨਵਾਂ ਨਵਾਂ ਚੱਲ ਪਿਆ ਹੁਣ ਮਤਲਬ ਕਣਕ ਦੇ ਨਾੜ ਨੂੰ ਵੀ ਅੱਗ ਲਾਉਣ ਲੱਗੇ ਉਹਦੇ ਨਾਲ ਕੀ ਹੈ ਸੜਕਾਂ ਦੇ ਨੇੜੇ ਤੇੜੇ ਵਾਲਾ ਜਿਹੜੇ ਸਾਰੇ ਦਰਖਤ ਨੇ ਉਹ ਇੱਕ ਵਾਰੀ ਝੁੱਲਸੇ ਗਏ ਇੱਕ ਵਾਰੀ ਝੁੱਲਸੇ ਗਏ ਤਾਂ ਫਿਰ ਦੁਬਾਰੇ ਉਹ ਵਾਪਸ ਨਹੀਂ ਭਰਾਂ ਇਹ ਹੈ ਕਿ ਪੰਜਾਬ ਦੇ ਵਿੱਚ ਗੁਰੂ ਸਾਹਿਬਾਂ ਨੇ ਸਾਨੂੰ ਦੱਸਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਇਹ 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 ਵਚਨ ਤੇ ਵੀ ਸਾਨੂੰ ਥੋੜਾ ਬਹੁਤ ਪੂਰਾ ਉਤਨ ਦੀ ਲੋੜ ਹੈ ਸਰਕਾਰ ਵੱਲੋਂ ਕੋਈ ਅਸੀਂ ਕਮੀ ਨਹੀਂ ਰਹਿਣ ਦੇਵਾਂਗੇ ਕਿ ਇਸ ਪੱਖੋਂ ਜੀ ਸਰਕਾਰ ਕਿਧਰੇ ਹੋਰ ਸੀ ਆਮ ਲੋਕ ਮੈਂ ਕਹਿੰਦਾ ਜੇ ਕੋਈ ਸਾਡੇ ਕੋਲੇ ਬਾਬਾ ਸੀਚੇਵਾਲ ਜੀ ਸਾਡੇ ਸਵਾਰ ਦੇ ਮੈਂਬਰ ਨੇ ਅੱਜ ਕੱਲ ਤਾਂ 5 5 ਫੁੱਟ ਦੇ 10 10 ਫੁੱਟ ਦੇ ਜਿਹੜੇ ਨੇ ਬੂਟੇ ਮਿਲ ਜਾਂਦੇ ਨੇ ਨਾਸਰੀਆਂ ਚੋਂ ਜਾਨੀ ਕਿ ਚੱਕ ਕੇ ਲਾਉਣੇ ਹੀ ਨੇ ਕਿਸੇ ਅਵਾਰਾ ਪਸ਼ੂ ਦਾ ਜਾਂ ਕਿਸੇ ਦਾ ਹੋਰ ਦਾ ਜਾਂ ਕੋਈ ਟਰੀ ਗਾਰਡ ਲਾਉਣ ਦੀ ਵੀ ਲੋੜ ਨਹੀਂ ਪੈਂਦੀ ਸੋ ਫਿਰ ਵੀ ਜੇ ਆਪਾਂ ਪੰਜਾਬ ਨੂੰ ਆਪਾਂ ਕਲਰ ਮਤਲਬ ਬਣਾਉਣਾ ਹੈ ਤਾਂ ਤੁਹਾਨੂੰ ਦੇਖਿਆ ਹੋਣਾ ਪਿੱਛੇ ਜੇ ਕਿ ਜਿਹੜਾ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਹੋਰ ਜ਼ਿਆਦਾ نیچے ਜਾ ਰਿਹਾ ਤੇ ਮੈਂ ਕੋਸ਼ਿਸ਼ ਇਹ ਕਰ ਰਿਹਾ ਬੇਨਤੀ ਕਰ ਰਿਹਾ ਕਿ ਨਹਿਰਾਂ ਦਾ ਪਾਣੀ ਵਰਤ ਲਓ ਅਸੀਂ ਨਹਿਰਾਂ ਵਾਲੇ ਪਾਣੀ ਨੂੰ ਬਹੁਤ ਵੱਡੇ ਪੱਧਰ ਤੇ ਅਸੀਂ ਲੱਗੇ ਹੋਏ ਹਾਂ ਕਿ ਨਹਿਰਾਂ ਵਾਲਾ ਪਾਣੀ ਜਿਹੜਾ ਉਹ ਚਲਾ ਜਾਵੇ ਖੇਤਾਂ ਤੱਕ ਤਾਂ ਕਿ ਟਿਊਬਵੈਲ ਨਾ ਚਲਾਉਣਾ ਪਵੇ ਠੀਕ ਹੈ ਨਾ ਸੋ ਲੱਗੇ ਤਾਂ ਹੋਏ ਆ ਬਾਕੀ ਅਗੇ ਲੋਕ ਨੇ ਪਬਲਿਕ ਐਂਡ